ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਰੋਜ਼ ਨਿਤ ਅੰਮ੍ਰਿਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਜਿਸ ਯਾਤਰਾ ਤੇ ਅਸੀਂ ਸੰਸਾਰ ਵਿੱਚ ਆਏ ਹਾਂ, ਇੱਕ ਯਾਤਰੂ ਬਣ ਕੇ ਆਏ ਪੈਰੋ ਸੀ, ਇੱਕ ਯਾਤਰੂ ਬਣ ਕੇ ਸੰਸਾਰ ਵਿੱਚ ਅਸੀਂ ਆਏ ਹਾਂ। ਇਹ ਗੱਲ ਵੱਖਰੀ ਆ ਕਿ ਜਿਹੜੀ ਸੰਸਾਰ ਦੀ ਯਾਤਰਾ ਆ ਉਹ ਅਸੀਂ ਆਪਣੀ ਮਰਜ਼ੀ ਨਾਲ ਪੂਰੀ ਕਰ ਸਕਦੇ ਹਾਂ। ਸੰਸਾਰ ਦੀ ਯਾਤਰਾ ਹੈ ਨਾ ਜੀ, ਇਹ ਅਸੀਂ ਆਪਣੀ ਮਰਜ਼ੀ ਨਾਲ ਪੂਰੀ ਕਰ ਸਕਦੇ ਹਾਂ। ਕਿਸੇ ਵੀ ਧਰਮ ਸਥਾਨ ਤੇ ਅਸੀਂ ਜਾਂਦੇ ਹਾਂ, ਸਾਡੀ ਮਰਜ਼ੀ ਦੋ ਦਿਨ ਰਹੀਏ, ਚਾਰ ਦਿਨ ਰਹੀਏ, ਦਸ ਦਿਨ ਰਹੀਏ, ਮਹੀਨਾ ਰਹੀਏ, ਅਖੀਰ ਆਪਣੀ ਮਰਜ਼ੀ ਨਾਲ ਅਸੀਂ ਘਰ ਨੂੰ ਆ ਸਕਦੇ ਹਾਂ। ਆਉਣਾ ਫਿਰ ਵੀ ਘਰੇ ਹੀ ਆ। ਸੰਸਾਰ ਦੀ ਯਾਤਰਾ, ਤੀਰਥਾਂ ਦੀ ਯਾਤਰਾ, ਧਰਮ ਸਥਾਨਾਂ ਦੀ ਯਾਤਰਾ ਕਰਕੇ ਆਉਣਾ ਫਿਰ ਵੀ ਘਰ ਵਿੱਚ ਹੀ ਆ। ਉਹ ਅਸੀਂ ਆਪਣੀ ਮਰਜ਼ੀ ਨਾਲ ਆ ਸਕਦੇ ਹਾਂ, ਪਰ ਜਿਸ ਯਾਤਰਾ ਵਾਸਤੇ ਅਸੀਂ ਇਸ ਸੰਸਾਰ ਵਿੱਚ ਆਏ ਹਾਂ, ਇਹ ਯਾਤਰਾ ਸਾਡੀ ਮਰਜ਼ੀ ਨਾਲ ਨਹੀਂ। ਅਸੀਂ ਮਰਜ਼ੀ ਨਾਲ ਵਿਚਰ ਸਕਦੇ ਹਾਂ, ਅਸੀਂ ਸੰਸਾਰ ਵਿੱਚ ਮਰਜ਼ੀ ਨਾਲ ਵਿਚਰ ਸਕਦੇ ਹਾਂ, ਪਰ ਵਾਪਸ ਆਪਣੇ ਘਰ ਵਿੱਚ ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦੇ। ਯਾਦ ਰੱਖਣ ਵਾਲੀ ਗੱਲ ਹੈ ਪਿਆਰੋ, ਜਿਸ ਨੇ ਭੇਜਿਆ ਨਾ ਉਹਨੇ ਬੁਲਾਉਣਾ, ਜਦੋਂ ਮਰਜ਼ੀ ਬੁਲਾ ਲੇ। ਤੇ ਮਰਜ਼ੀ ਉਹ ਵੀ ਨਹੀਂ। ਦੇਖੋ, ਇੱਕ ਨਿਯਮ ਆ, ਹਰ ਕੰਮ ਨਿਯਮ ਵਿੱਚ ਹੁੰਦਾ ਹੈ। ਭੇਜਿਆ ਉਹਨੇ ਆਪਣੀ ਮਰਜ਼ੀ ਨਾਲ, ਵੈਸੇ ਬੁਲਾਉਣਾ ਵੀ ਉਹਨੇ ਆਪਣੀ ਮਰਜ਼ੀ ਨਾਲ ਆ। ਤੇ ਏਦਾਂ ਨਹੀਂ ਬੁਲਾਉਂਦਾ ਉਹ ਵੀ ਆਪਣੀ ਮਰਜ਼ਾਦਾ ਨੂੰ ਭੰਗ ਕਰ ਦੇਵੇ। ਯਾਦ ਰੱਖਣ ਦੀ ਗੱਲ ਪਿਆਰੋ, ਧਿਆਨ ਨਾਲ ਸੁਣੋ। ਉਹਨੇ ਸਾਨੂੰ ਸਵਾਸ ਗਿਣ ਕੇ ਦਿੱਤੇ, ਗਰਾਸ ਗਿਣ ਕੇ ਦਿੱਤੇ, ਸਾਡਾ ਖਾਣਾ ਪੀਣਾ ਨਿਸ਼ਚਿਤ ਕੀਤਾ ਉਹਨੇ, ਸਾਡੇ ਜੀਵਨ ਦੀ ਯਾਤਰਾ ਵੀ ਨਿਸ਼ਚਿਤ ਕੀਤੀ ਉਹਨੇ। ਪਰ ਲੈ ਕੇ ਉਹ ਆਪਣੇ ਨਿਯਮ ਅਨੁਸਾਰ ਜਾਣਾ ਉਹਨੇ, ਅਬ ਮਰਜ਼ੀ ਨਾਲ ਨਹੀਂ ਵੀ ਜਦੋਂ ਮਰਜ਼ੀ ਲੈ ਜਾਵੇ, ਏਦਾਂ ਨਹੀਂ। ਉਸ ਦਿੱਤੇ ਹੋਏ ਸਵਾਸ ਪੂਰੇ ਹੋਣਗੇ, ਜਿੱਥੋਂ ਜਿੱਥੋਂ ਤੱਕ ਘੁੰਮਣਾ ਘੁਮਾਉਣਾ ਉੱਥੋਂ ਤੱਕ ਘੁੰਮ ਘੁਮਾ ਲੂਗਾ, ਜਿੰਨਾ ਦੁੱਖ ਸੁੱਖ ਭੋਗਣਾ ਹੈ ਉਹ ਭੋਗ ਲਊਗਾ। ਤੇ ਜਿੱਦਣ ਸਵਾਸਾਂ ਦੀ ਪੂੰਜੀ ਦਿੱਤੀ ਹੋਈ ਉਹਦੀ ਖਤਮ ਹੋ ਗਈ, ਲੈ ਕੇ ਉਹਨੇ ਉਦਣ ਜਾਣਾ, ਲੈ ਕੇ ਉਹਨੇ ਉਦਣ ਜਾਣਾ ਹੈ। ਇਹ ਯਾਤਰਾ ਥੋੜੀ ਲੰਬੀ ਹੈ। ਸਾਡੇ ਸੰਸਾਰ ਦੇ ਤੀਰਥ ਧਰਮ ਸਥਾਨ ਦੀ ਯਾਤਰਾ ਜਿਹੜੀ ਆ ਉਹ ਕੁਝ ਕੁ ਦਿਨਾਂ ਦੀ ਆ, ਫਰਕ ਇੰਨਾ ਕਿਆ। ਉੱਥੋਂ ਅਸੀਂ ਆਪਣੀ ਮਰਜ਼ੀ ਨਾਲ ਅਸੀਂ ਵਾਪਸ ਆ ਸਕਦੇ ਹਾਂ, ਆਉਣਾ ਤਾਂ ਘੁੰਮ ਕੇ ਫਿਰ ਵੀ ਆਪਣੇ ਘਰ ਨਾ। ਹੁਣ ਦੂਜੇ ਪਾਸੇ ਜਦੋਂ ਅਸੀਂ ਇਹ ਸੰਸਾਰ ਦੀ ਜੀਵਨ ਯਾਤਰਾ ਕਰਕੇ ਜਾਣਾ ਹੈ, ਜਾਣਾ ਫਿਰ ਵੀ ਘਰ ਵਿੱਚ ਹੀ ਆ, ਜਾਣਾ ਫਿਰ ਵੀ ਘਰ ਵਿੱਚ ਹੀ ਆ, ਜਿੱਥੋਂ ਆਏ ਆ ਜਾਣਾ ਫਿਰ ਵੀ ਉੱਥੇ ਆ। ਸੰਸਾਰ ਦੀ ਯਾਤਰਾ ਤੋਂ ਜਿੱਥੋਂ ਅਸੀਂ ਸ਼ੁਰੂ ਕਰਦੇ ਹਾਂ ਆਪਣੇ ਘਰ ਤੋਂ, ਆਉਂਦੇ ਘੁੰਮ ਘੁਮਾ ਕੇ ਫਿਰ ਵੀ ਅਸੀਂ ਆਪਣੇ ਘਰ ਵਿੱਚ। ਗੱਲ ਯਾਤਰਾ ਦੀ, ਇਕੱਲੀ ਯਾਤਰਾ ਦੀ ਨਹੀਂ ਪਿਆਰਿਓ। ਯਾਤਰਾ ਵਾਸਤੇ ਕੀ ਖੱਟਿਆ, ਕੀ ਕਮਾਇਆ, ਯਾਤਰਾ ਵਿੱਚ ਅਸੀਂ ਕੀ ਖੱਟਿਆ ਤੇ ਕੀ ਗਵਾਇਆ, ਇਹ ਗੱਲ ਜ਼ਰੂਰੀ ਆ। ਸੰਸਾਰ ਦੇ ਅਸੀਂ ਤੀਰਥ ਧਰਮ ਸਥਾਨਾਂ ਦੀ, ਤੀਰਥਾਂ ਦੀ ਯਾਤਰਾ ਕਰਦੇ ਹਾਂ, ਦਰਅਸਲ ਉਹ ਸਾਨੂੰ ਯਾਤਰਾ ਕਰਨੀ ਵੀ ਨਹੀਂ ਆਉਂਦੀ ਤੇ ਨਾਲ ਜੀਵਨ ਦੀ ਯਾਤਰਾ ਵੀ ਕਰਨੀ ਨਹੀਂ ਆਉਂਦੀ, ਧਰਮ ਸਥਾਨਾਂ ਦੀ ਯਾਤਰਾ ਵੀ ਨਹੀਂ ਕਰਨੀ ਆਉਂਦੀ ਤੇ ਸਾਡੇ ਜਿਹੜੇ ਜੀਵਨ ਦੀ ਯਾਤਰਾ ਨਾ ਉਹ ਵੀ ਨਹੀਂ ਕਰ ਸਾਨੂੰ ਕਰਨੀ ਆਉਂਦੀ। ਕਿਉਂ? ਭੁੱਲੇ ਹੋਏ ਆ, ਭਟਕੇ ਹੋਏ ਆ, ਲਾਈ ਲੱਗ ਗਿਆ, ਜਿੱਧਰ ਨੂੰ ਕੋਈ ਲਾ ਦਿੰਦਾ ਉੱਧਰ ਨੂੰ ਲੱਗ ਜਾਂਦੇ, ਆਪਣਾ ਦਿਮਾਗ ਨਹੀਂ ਵਰਤਦੇ। ਜੇ ਆਪਣਾ ਦਿਮਾਗ ਅਸੀਂ ਵਰਤੀਏ ਨਾ ਤੇ ਸੱਚ ਜਾਣਿਓ ਭੀੜ ਦਾ ਹਿੱਸਾ ਕਦੇ ਨਹੀਂ ਬਣਾਂਗੇ, ਭੀੜ ਦਾ ਹਿੱਸਾ ਕਦੇ ਨਹੀਂ ਬਣਾਂਗੇ ਅਸੀਂ ਵੀ ਆਪ ਇੱਧਰ ਬਹੁਤ ਜਾ ਰਹੇ ਆਪਾਂ ਮਗਰ ਚੱਲੀਏ। ਫਿਰ ਹਰ ਕਦਮ ਜਿਹੜਾ ਹੈ ਜੀਵਨ ਦਾ ਉਹ ਸੋਚ ਕੇ ਪੱਗ ਪੈਰ ਧਰੂਗਾ ਵੀ ਇੱਧਰ ਕਿਤੇ ਕੋਈ ਕਾਲ ਕੋ ਕਾਲ ਕੋਠੜੀ ਵਾਲਾ ਕੋਈ ਦਾਗ ਨਾ ਲੱਗ ਜਾਵੇ, ਇੱਧਰ ਕਿਤੇ ਕੋਈ ਪਾਪ ਕਰਮ ਨਾ ਹੋ ਜਾਵੇ, ਬਹੁਤ ਗੱਲਾਂ ਸੋਚੂਗਾ। ਹੁਣ ਸੰਸਾਰ ਵਿੱਚ ਤੀਰਥ ਯਾਤਰਾ ਦੀ ਆਪਾਂ ਗੱਲ ਕਰ ਰਹੇ ਹਾਂ, ਪਾਤਸ਼ਾਹ ਨੇ ਸਾਨੂੰ ਇਹਦੇ ਬਾਰੇ ਬਹੁਤ ਸੋਹਣਾ ਸਮਝਾਇਆ। ਉਹ ਕਹਿੰਦੇ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਅਸੀਂ ਤੀਰਥ ਕੀ ਜਾ ਕਰਨਾ ਸੀਗਾ? ਦੋ ਮਿੰਟ ਜਾ ਕੇ ਉੱਥੇ ਬੈਠਣਾ ਸੀ ਅਸੀਂ, ਕੋਈ ਰੱਬੀ ਸ਼ਬਦ ਰੱਬੀ ਉਪਦੇਸ਼ ਸੁਣਨਾ ਸੀ ਜਿਹੜੇ ਜੀਵਨ ਸਾਡੇ ਜੀਵਨ ਨੂੰ ਸਫਲ ਕਰ ਦਿੰਦਾ, ਉਹ ਨਹੀਂ ਸੁਣ ਸਕੇ। ਕੁਝ ਦਸਾਂ ਨੌਵਾਂ ਦੀ ਕਿਰਤ ਕਮਾਈ ਵਿੱਚੋਂ ਦਾਨ ਪੁੰਨ ਕਰਨਾ ਸੀ, ਉਹ ਵੀ ਨਹੀਂ ਕਰ ਸਕੇ। ਫਿਰ ਕੀ ਕੀਤਾ ਜਾ ਕੇ? ਸਭ ਤੋਂ ਪਹਿਲਾਂ ਜਾਂਦਿਆਂ ਲੰਗਰ ਦੇਖਿਆ ਸੀ। ਸੰਸਾਰਿਕ ਰੀਤੀ ਅਨੁਸਾਰ ਤਾਂ ਇਸ਼ਨਾਨ ਕਰ ਲਿਆ ਜਾ ਕੇ, ਮੰਨ ਲਓ ਇਸ਼ਨਾਨ ਕੀਤਾ, ਮੱਥਾ ਟੇਕਿਆ ਮਾੜਾ ਜਿਹਾ, ਚਲੋ ਫਿਰ ਲੰਗਰ ਦੇਖ ਦੇਖੀਏ ਕਿੱਥੇ ਆ। ਜੇ ਕਿਤੇ ਦੋ ਤਿੰਨ ਲੰਗਰ ਚੱਲਦੇ ਆ ਕਿਤੇ, ਤਾਂ ਅਸੀਂ ਦੇਖਣਾ ਚੰਗਾ ਲੰਗਰ ਕਿੱਥੇ ਬਣਿਆ।
ਚਲੋ ਲੰਗਰ ਛਕਣਾ ਵੀ ਸਾਡੀ ਮਜਬੂਰੀ ਆ, ਨਾ ਲੰਗਰ ਛਕੀਏ ਤੇ ਤਾਂ ਵੀ ਅਸੀਂ ਗੁਨਾਹਗਾਰ ਹਾਂ। ਕਿਉਂ? ਗੁਰੂ ਦਾ ਲੰਗਰ ਆ, ਪ੍ਰਸ਼ਾਦ ਮਾਤਰ ਸਾਨੂੰ ਖਾਣਾ ਚਾਹੀਦਾ, ਲੈਣਾ ਚਾਹੀਦਾ। ਪਰ ਉਹ ਇੱਥੇ ਗੱਲ ਸੀਮਿਤ ਨਹੀਂ ਰਹੀ, ਇੱਥੇ ਗੱਲ ਸੀਮਿਤ ਨਹੀਂ ਰਹੀ। ਹੁਣ ਕੀ ਹੋਇਆ? ਇਹ ਗੁਰੂ ਘਰ ਦਾ ਪ੍ਰਸ਼ਾਦ ਆ, ਕੁਛ ਘਰੇ ਲੈ ਚੱਲੀਏ। ਇਹ ਗੁਰੂ ਘਰ ਦਾ ਪ੍ਰਸ਼ਾਦ ਆ ਤੇ ਘਰੇ ਲੈ ਚੱਲੀਏ ਥੋੜਾ ਜਿਹਾ, ਇਹ ਤੇ ਗੁਰੂ ਘਰ ਦਾ ਪ੍ਰਸ਼ਾਦ ਹੋ ਗਿਆ। ਤੇ ਜਿਹੜਾ ਪਾਤਸ਼ਾਹ ਨੇ ਸਾਨੂੰ ਸਿਮਰਤ ਸੇਵਾ ਤੇ ਸਿਮਰਨ ਕਿਹਾ, ਉਹ ਕੌਣ ਕਰੂ? ਨਾ ਅਸੀਂ ਬਾਣੀ ਸੁਣੀ, ਨਾ ਪੜ੍ਹੀ, ਨਾ ਸੇਵਾ ਕੀਤੀ।